ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਅਚਾਰ ਪਾਉਣ ਦੇ ਲਈ ਮੱਕੀ, ਇੱਕ ਕਿੱਲਾ ਵਿਕਾਊ ਆ ਜੀ। ਬਹੁਤ ਵਧੀਆ ਮੱਕੀ ਹੈ, ਛੱਲੀਆਂ ਦੱਸਣ ਦੀ ਲੋੜ ਨਹੀਂ ਵੀ ਕਿੰਨੀਆਂ ਕਿੰਨੀਆਂ ਟਾਂਡਿਆਂ ਤੇ ਲੱਗੀਆਂ ਹੋਈਆਂ, ਤੁਸੀਂ ਵੀਡੀਓ ਦੇ ਵਿੱਚ ਖੁਦ ਦੇਖ ਸਕਦੇ ਹੋ, ਕਿਉਂਕਿ ਦੱਸਣ ਦੀ ਲੋੜ ਤਾਂ ਤਾਂ ਪਵੇ ਨਾ ਜੇ ਛੱਲੀ ਦਿਸੇ ਨਾ, ਹਨਾ। ਤੇ ਟਾਂਡੇ ਗਵਾਹੀ ਭਰ ਰਹੇ ਛੱਲੀਆਂ ਦੀ ਆਪਣੇ ਆਪ। ਤੇ ਇਹ ਜਿਹੜੀ ਆਪਾਂ ਸੜਕ ਦੇਖ ਰਹੇ ਹਾਂ, ਇਸ ਸੜਕ ਦੇ ਉੱਪਰ ਹੈ ਇਹ ਕਿੱਲਾ ਮੱਕੀ ਦਾ। ਇਹ ਇੱਧਰਲੀ ਸਾਈਡ ਭਗਤੇ ਭਾਈ ਤੋਂ ਸੁਖਾਨੰਦ ਜਿਹੜੀ ਸੜਕ ਰੋਡ ਜਾਂਦੀ ਹੈ, ਉਹ ਰੋਡ ਆ ਜਾਂਦੀ ਹੈ। ਹਾਂ, ਜਿਹੜੀ ਰੋਡ ਤੇ ਭੱਠੇ ਹੈ ਤੇ ਸ਼ੈਲਰ ਹੈ। ਜਦੋਂ ਆਪਾਂ ਪਿੰਡ ਨੂੰ ਮੁੜਾਂਗੇ ਬੁਰਜ ਲੱਧੇ ਨੂੰ, ਤਾਂ ਇੱਧਰਲੇ ਪਾਸੇ ਵੀ ਸ਼ੈਲਰ ਆ ਜਾਂਦੇ, ਸ਼ੈਲਰਾਂ ਦੇ ਜਮਾਂ ਨਾਲ ਆ ਬਿਲਕੁਲ ਜਿਹੜੀ ਆ ਮੱਕੀ ਆ, ਕਿੱਲਾ ਇੱਕ ਮੱਕੀ ਦਾ। ਪਿੰਡ ਬੁਰਜ ਲੱਧਾ, ਜ਼ਿਲ੍ਹਾ ਬਠਿੰਡਾ। ਆਪਾਂ ਤੁਹਾਨੂੰ ਨੰਬਰ ਵੀ ਦੱਸ ਦਿਆਂਗੇ। ਇੱਧਰਲੀ ਸਾਈਡ ਪਿੰਡ ਆ ਜਾਂਦਾ ਬੁਰਜ ਲੱਧਾ। ਜਦੋਂ ਆਪਾਂ ਭਗਤੇ ਤੋਂ ਸੁਖਾਨੰਦ ਨੂੰ ਮੁੜਾਂਗੇ ਨਾ,
ਹਾਂ, ਤਾਂ ਰਸਤੇ ਦੇ ਵਿੱਚ ਨਾ ਨੀਲੇ ਕਲਰ ਦਾ ਸ਼ੈਲਰ ਆਊਗਾ, ਉਹਦੇ ਤੋਂ ਥੋੜ੍ਹਾ ਅੱਗੇ ਜਾ ਕੇ ਪਿੱਪਲ ਆਊਗਾ। ਪਿੱਪਲ ਤੋਂ ਉੱਪਰ ਬੋਰਡ ਵੀ ਲੱਗਿਆ ਹੋਇਆ, ਬੁਰਜ ਲੱਧੇ ਦਾ ਨਿਸ਼ਾਨ ਲੱਗਿਆ ਹੋਇਆ। ਪਿੱਪਲ ਦੇ ਕੋਲੋਂ ਨਾ ਸੱਜੇ ਹੱਥ ਸੜਕ ਮੁੜਦੀ ਹੈ ਜਿਹੜੀ, ਉਹ ਬੁਰਜ ਲੱਧੇ ਨੂੰ ਮੁੜਦੀ ਹੈ। ਉਸ ਸੜਕ ਦੇ ਉੱਪਰ ਖੱਬੇ ਹੱਥ ਸ਼ੈਲਰ ਲੰਘ ਕੇ ਸ਼ੈਲਰ ਦੇ ਨਾਲ ਹੀ ਹੈ ਬਿਲਕੁਲ ਮੱਕੀ। ਇਹ ਮੱਕੀ ਤੁਸੀਂ ਦੇਖ ਸਕਦੇ ਹੋ, ਕੱਦ 'ਚ ਵੀ ਵਧੀਆ ਮੱਕੀ ਹੈ। ਪਹਿਲਾਂ ਤੁਹਾਨੂੰ ਨੰਬਰ ਨੋਟ ਕਰਾ ਦਈਏ, ਸਕਰੀਨ ਦੇ ਉੱਪਰ ਵੀ ਨੰਬਰ ਚੱਲ ਰਿਹਾ ਹੈਗਾ ਅਤੇ ਨੋਟ ਵੀ ਕਰ ਲਓ, ਚੁਰਾਨਵੇਂ ਇੱਕ ਪਝੱਤਰ ਬਾਹਠ ਪੰਜ ਸੌ ਵੀਹ, ਸਰਦਾਰ ਕੇਵਲ ਸਿੰਘ ਜੀ ਦਾ ਨੰਬਰ ਹੈ ਇਹ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਨੋਟ ਕਰ ਸਕਦੇ ਹੋ। ਬਾਕੀ ਆਪਾਂ ਛੱਲੀ ਵੀ ਤੁਹਾਨੂੰ ਛਿੱਲ ਕੇ ਵੀ ਦਿਖਾ ਦਿੰਦੇ ਹਾਂ ਕਿ ਉਹੋ ਜਿਹੀ ਛੱਲੀ ਨਹੀਂ ਜੇ ਫੋਕੀ ਨਿਕਲੇ ਛੱਲੀ ਜਾਂ ਕੋਈ ਉਹੋ ਜਿਹੀ ਨਹੀਂ ਗੱਲ। ਛੱਲੀਆਂ ਪੂਰੀਆਂ ਬਹੁਤ ਸੋਹਣੀਆਂ ਵਧੀਆ ਛੱਲੀਆਂ ਤਿਆਰ ਹੋਈਆਂ ਹੋਈਆਂ ਹੈਗੀਆਂ। ਅਤੇ ਜੇ ਕੋਈ ਵੀ ਮੇਰਾ ਵੀਰ ਭਰਾ ਇੰਟਰਸਟਡ ਹੋਵੇ ਹੈ ਨਾ, ਤਾਂ ਸੰਪਰਕ ਕਰ ਸਕਦਾ ਚੁਰਾਨਵੇਂ ਇੱਕ ਪਝੱਤਰ ਬਾਹਠ ਪੰਜ ਸੌ ਵੀਹ ਨੰਬਰ 'ਤੇ ਸੰਪਰਕ ਕਰ ਲਿਓ। ਆਪਾਂ ਉੱਥੇ ਰੇਟ ਦੀ ਗੱਲ ਆਪਾਂ ਖੋਲ੍ਹ ਲਾਂਗੇ ਨੰਬਰ 'ਤੇ, ਜਿਵੇਂ ਕੋਈ ਗੱਲਬਾਤ ਬਣੂ ਉਵੇਂ ਆਪਾਂ ਕਰ ਲਾਂਗੇ ਹੈ ਨਾ। ਅਤੇ ਆ ਜਾਓ ਹੁਣ ਮੱਕੀ ਦਾ ਜਿਹੜਾ ਕੱਦ ਹੈ ਤੁਹਾਨੂੰ ਉਹਦਾ ਆਪਾਂ ਅਨੁਮਾਨ ਲਵਾ ਦਈਏ। ਮੇਰਾ ਕੱਦ ਛੇ ਫੁੱਟ ਤੋਂ ਥੋੜ੍ਹਾ ਜਿਹਾ ਉੱਪਰ ਹੈ ਅਤੇ ਤੁਸੀਂ ਛੇ ਰੱਖ ਸਕਦੇ ਹੋ ਹੈ ਨਾ। ਅਤੇ ਮੇਰੇ ਕੱਦ ਨੂੰ ਦੇਖ ਸਕਦੇ ਹੋ, ਕੱਦ ਨਾਲੋਂ ਵੀ ਜ਼ਿਆਦਾ ਉੱਚੀ ਹੈ, ਵਧੀਆ ਕੱਦ ਹੈ। ਇੱਕ ਕਿੱਲਾ ਲੰਮਾ ਇਹ ਮੱਕੀ ਹੈਗੀ। ਸੰਪਰਕ ਜ਼ਰੂਰ ਕਰਿਓ ਨਾ ਜਿਹੜੇ ਵੀਰ ਨੇ ਵੀ ਅਚਾਰ ਪਾਉਣਾ ਹੈਗਾ। ਅਚਾਰ ਪਾਉਣ ਵਾਸਤੇ ਜਿਹੜੀ ਇਹ ਮੱਕੀ ਆ ਬਿਲਕੁਲ ਰੈਡੀ ਆ ਇਸ ਟਾਈਮ, ਅਤੇ ਸੰਪਰਕ ਆ ਜਿਹੜਾ ਤੁਸੀਂ ਕਰ ਸਕਦੇ ਹੋ। ਪਿੰਡ ਤੁਹਾਨੂੰ ਫੇਰ ਦੱਸ ਦਈਏ, ਪਿੰਡ ਬੁਰਜ ਲੱਧਾ, ਜ਼ਿਲ੍ਹਾ ਬਠਿੰਡਾ। ਜਦੋਂ ਭਗਤ ਤੋਂ ਸੁਖਾਨੰਦ ਨੂੰ ਆਪਾਂ ਜਾਂਦੇ ਹਾਂ, ਸੁਖਾਨੰਦ ਰੋਡ ਦੇ ਆਪਾਂ ਉੱਪਰ ਹੀ ਕਹਿ ਸਕਦੇ ਹਾਂ, ਮਗਰਲੇ ਪਾਸੇ ਵੀ ਸ਼ੈਲਰ ਆ ਜਾਂਦਾ ਹੈਗਾ। ਆਪ ਤੁਹਾਨੂੰ ਅੰਦਾਜ਼ਾ ਲੱਗ ਜੂ ਸ਼ੈਲਰਾਂ ਤੋਂ, ਜਮਾਂ ਸ਼ੈਲਰਾਂ ਦੇ ਬਿਲਕੁਲ ਨਾਲ ਹੀ ਹੈਗੀ ਜਦੋਂ ਆਪਾਂ ਪਿੰਡ ਬੁਰਜ ਲੱਧਾ ਸਿੰਘ ਵਾਲਾ ਨੂੰ ਮੁੜਾਂਗੇ। ਸੜਕ ਦੇ ਜਿਹੜੀ ਉੱਪਰ ਹੀ ਆ ਬਿਲਕੁਲ ਇਹ ਮੱਕੀ। ਅਤੇ ਕਰ ਲਓ ਜਿਹੜੇ ਵੀਰ ਨੂੰ ਲੋੜ ਹੋਵੇ ਮੱਕੀ ਦੇ ਅਚਾਰ ਪਾਉਣ ਦੀ ਸੰਪਰਕ ਹੈ ਨਾ।